ਇਹ ਜਿਹੜਾ ਜੀ ਆ ਆਪਣੀ ਰਮੂਲੇ ਵਾਲੀ ਸਬ ਮਾਈਨਰ ਆ, ਇਹ 'ਚ ਤਕਰੀਬਨ ਰਾਤ 12 ਵਜੇ ਪਾੜ ਪਿਆ। ਅਸੀਂ ਕਨਫਰਮ ਮਹਿਕਮੇ ਨੂੰ ਨਾਲ ਦੀ ਨਾਲ ਕੀਤਾ, ਤਕਰੀਬਨ 12 ਘੰਟੇ ਹੋ ਗਏ, ਕੋਈ ਮਹਿਕਮੇ ਨੇ ਸੁਣਵਾਈ ਨਹੀਂ ਕੀਤੀ। ਅਸੀਂ ਖੁਦ ਇਹਨੂੰ ਬੰਨ੍ਹ ਰਹੇ ਹਾਂ ਆਪ, ਠੀਕ ਹੈ ਜੀ। ਤਕਰੀਬਨ ਸਾਡਾ 100 ਕਿੱਲਾ ਇੱਥੋਂ ਨੁਕਸਾਨ ਹੋ ਚੁੱਕਿਆ। ਸੁਖਮੰਦਰ ਸਿੰਘ son of Ranjit Singh, ਇਹਨਾਂ ਦਾ ਹੋ ਗਿਆ ਜੀ 15 ਏਕੜ, ਕੱਲ੍ਹ ਬੀਜੀ ਸੀਗੀ। ਤੇ ਇੱਕ ਸਰਦੂਲ ਸਿੰਘ ਦਾ ਜੀ, ਇਹਨਾਂ ਦੀ ਸੀ 4 ਏਕੜ। ਤੇ ਦੂਸਰੀ ਕਿਹੜੀ ਕਰਮਜੀਤ ਸਿੰਘ ਦੀ ਸੀ, ਉਹਨਾਂ ਦੀ ਪਰਸੋਂ ਬੀਜੀ ਸੀਗੀ, ਉਹਨਾਂ ਦੀ ਹੋ ਗਈ। ਇੱਕ ਦੋ ਘਰ ਹੋਰ ਆਈ ਪਰਾਂ ਗਾਂਹ। ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਜੀ। ਮਹਿਕਮਾ ਹਜੇ ਤੱਕ ਨਹੀਂ ਪਹੁੰਚਿਆ ਜੀ ਸਾਡੇ ਕੋਲੇ। ਤੇ ਪਲੀਜ਼ ਇਹ
ਕਿੰਨੇ ਆ ਜੀ, ਨਹਿਰ ਨੂੰ ਪਾੜ ਬੰਨ੍ਹ ਰਹੇ ਹੋ ਤੁਸੀਂ?
ਅਸੀਂ ਆਪ ਬੰਨ੍ਹ ਰਹੇ ਹਾਂ ਜੀ, ਦਿਖਾਓ ਤੁਸੀਂ। ਅਸੀਂ ਤਕਰੀਬਨ 20 ਫੁੱਟ ਪਾੜ ਆ ਜੀ ਇਹ ਜਿਹੜਾ ਅਸੀਂ ਆਪ ਬੰਦੇ ਲਿਆ ਕੇ ਬੰਨ੍ਹਿਆ। ਮਹਿਕਮੇ ਵੱਲੋਂ ਕੋਈ ਇੱਥੇ ਮੰਨ ਲਓ ਕਾਰਵਾਈ ਨਹੀਂ ਕੀਤੀ ਗਈ, ਨਾ ਕੋਈ ਅੱਜ ਤੱਕ ਕੋਈ ਮਹਿਕਮੇ ਦਾ ਬੰਦਾ ਪਹੁੰਚਿਆ ਜੀ।
ਜਿਹੜੇ ਰਕਬੇ 'ਚ ਤੁਸੀਂ ਦੱਸਦੇ ਹੋ 100 ਏਕੜ 'ਚ ਜਾਂ ਪਾਣੀ ਗਿਆ, ਉੱਥੇ ਬਜਾਂਦ ਹੋਈ ਸੀ?
ਹਾਂਜੀ, ਤਕਰੀਬਨ ਸਾਰੀ ਬਜਾਂਦ ਹੋਈ ਹੈ ਜੀ, ਇੱਕ ਦੋ ਦਿਨਾਂ ਦੇ ਵਿੱਚ ਵਿੱਚ ਹੀ ਸਾਰੀ ਬਜਾਂਦ ਹੋਈ ਹੈ ਤਕਰੀਬਨ ਇਹ। ਹਾਂਜੀ।
ਜੇ ਮੰਨ ਲਓ ਹੁਣ ਇਹਦੇ ਨਾਲ ਜਿਹੜਾ ਪਾਣੀ ਪੈ ਗਿਆ, ਉਹਦੇ ਨਾਲ ਕੀ ਨੁਕਸਾਨ ਹੁੰਦਾ ਕਿਸਾਨ ਦਾ?
ਇਹ ਨੁਕਸਾਨ ਹੋ ਗਿਆ ਜੀ ਸਾਰਾ, ਤਕਰੀਬਨ ਸਾਰਾ ਏਰੀਆ ਦੁਬਾਰਾ ਬੀਜਣਾ ਪੈਣਾ ਜੀ ਇਹ। ਉੱਤੋਂ ਤੁਹਾਨੂੰ ਪਤਾ ਜੀ ਨਾ ਡੀਏਪੀ ਮਿਲ ਰਹੀ ਆ, ਤੇ ਇਹ ਵੇਖੋ ਕਿਸਾਨ ਹੁਣ ਕਿੱਥੋਂ ਲਿਆਊਗਾ, ਕਿੱਥੋਂ ਮਹੀਨੇ ਨੂੰ ਇਹ ਫਸਲ ਬੀਜੀ ਜਾਣੀ ਹੈ ਜੀ। ਤੇ ਤਕਰੀਬਨ ਇਹਦਾ ਨੁਕਸਾਨ ਹੀ ਹੋ ਜਾਣਾ ਜੀ, ਕਣਕ ਦਾ ਝਾੜ ਵੀ ਘਟ ਜਾਊਗਾ। ਤੇ ਇਹਦਾ ਸਾਨੂੰ ਬਣਦਾ ਮੁਆਵਜ਼ਾ ਵੀ ਦਿੱਤਾ ਜਾਵੇ ਸਰਕਾਰ ਨੂੰ, ਇਹ ਸਾਡੀ ਬੇਨਤੀ ਹੈ ਜੀ। ਇਹ ਜਿਹੜਾ ਜੀ ਆ ਆਪਣੀ ਰਮੂਲੇ ਵਾਲੀ ਸਬ ਮਾਈਨਰ ਆ, ਇਹ 'ਚ ਤਕਰੀਬਨ ਰਾਤ 12 ਵਜੇ ਪਾੜ ਪਿਆ। ਅਸੀਂ ਕਨਫਰਮ ਮਹਿਕਮੇ ਨੂੰ ਨਾਲ ਦੀ ਨਾਲ ਕੀਤਾ, ਤਕਰੀਬਨ 12 ਘੰਟੇ ਹੋ ਗਏ, ਕੋਈ ਮਹਿਕਮੇ ਨੇ ਸੁਣਵਾਈ ਨਹੀਂ ਕੀਤੀ। ਅਸੀਂ ਖੁਦ ਇਹਨੂੰ ਬੰਨ੍ਹ ਰਹੇ ਹਾਂ ਆਪ, ਠੀਕ ਹੈ ਜੀ। ਤਕਰੀਬਨ ਸਾਡਾ 100 ਕਿੱਲਾ ਇੱਥੋਂ ਨੁਕਸਾਨ ਹੋ ਚੁੱਕਿਆ। ਸੁਖਮੰਦਰ ਸਿੰਘ son of Ranjit Singh, ਇਹਨਾਂ ਦਾ ਹੋ ਗਿਆ ਜੀ 15 ਏਕੜ, ਕੱਲ੍ਹ ਬੀਜੀ ਸੀਗੀ। ਤੇ ਇੱਕ ਸਰਦੂਲ ਸਿੰਘ ਦਾ ਜੀ, ਇਹਨਾਂ ਦੀ ਸੀ 4 ਏਕੜ। ਤੇ ਦੂਸਰੀ ਕਿਹੜੀ ਕਰਮਜੀਤ ਸਿੰਘ ਦੀ ਸੀ, ਉਹਨਾਂ ਦੀ ਪਰਸੋਂ ਬੀਜੀ ਸੀਗੀ, ਉਹਨਾਂ ਦੀ ਹੋ ਗਈ। ਇੱਕ ਦੋ ਘਰ ਹੋਰ ਆਈ ਪਰਾਂ ਗਾਂਹ। ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਜੀ। ਮਹਿਕਮਾ ਹਜੇ ਤੱਕ ਨਹੀਂ ਪਹੁੰਚਿਆ ਜੀ ਸਾਡੇ ਕੋਲੇ। ਤੇ ਪਲੀਜ਼ ਇਹ
ਕਿੰਨੇ ਆ ਜੀ, ਨਹਿਰ ਨੂੰ ਪਾੜ ਬੰਨ੍ਹ ਰਹੇ ਹੋ ਤੁਸੀਂ?
ਅਸੀਂ ਆਪ ਬੰਨ੍ਹ ਰਹੇ ਹਾਂ ਜੀ, ਦਿਖਾਓ ਤੁਸੀਂ। ਅਸੀਂ ਤਕਰੀਬਨ 20 ਫੁੱਟ ਪਾੜ ਆ ਜੀ ਇਹ ਜਿਹੜਾ ਅਸੀਂ ਆਪ ਬੰਦੇ ਲਿਆ ਕੇ ਬੰਨ੍ਹਿਆ। ਮਹਿਕਮੇ ਵੱਲੋਂ ਕੋਈ ਇੱਥੇ ਮੰਨ ਲਓ ਕਾਰਵਾਈ ਨਹੀਂ ਕੀਤੀ ਗਈ, ਨਾ ਕੋਈ ਅੱਜ ਤੱਕ ਕੋਈ ਮਹਿਕਮੇ ਦਾ ਬੰਦਾ ਪਹੁੰਚਿਆ ਜੀ।
ਜਿਹੜੇ ਰਕਬੇ 'ਚ ਤੁਸੀਂ ਦੱਸਦੇ ਹੋ 100 ਏਕੜ 'ਚ ਜਾਂ ਪਾਣੀ ਗਿਆ, ਉੱਥੇ ਬਜਾਂਦ ਹੋਈ ਸੀ?
ਹਾਂਜੀ, ਤਕਰੀਬਨ ਸਾਰੀ ਬਜਾਂਦ ਹੋਈ ਹੈ ਜੀ, ਇੱਕ ਦੋ ਦਿਨਾਂ ਦੇ ਵਿੱਚ ਵਿੱਚ ਹੀ ਸਾਰੀ ਬਜਾਂਦ ਹੋਈ ਹੈ ਤਕਰੀਬਨ ਇਹ। ਹਾਂਜੀ।
ਜੇ ਮੰਨ ਲਓ ਹੁਣ ਇਹਦੇ ਨਾਲ ਜਿਹੜਾ ਪਾਣੀ ਪੈ ਗਿਆ, ਉਹਦੇ ਨਾਲ ਕੀ ਨੁਕਸਾਨ ਹੁੰਦਾ ਕਿਸਾਨ ਦਾ?
ਇਹ ਨੁਕਸਾਨ ਹੋ ਗਿਆ ਜੀ ਸਾਰਾ, ਤਕਰੀਬਨ ਸਾਰਾ ਏਰੀਆ ਦੁਬਾਰਾ ਬੀਜਣਾ ਪੈਣਾ ਜੀ ਇਹ। ਉੱਤੋਂ ਤੁਹਾਨੂੰ ਪਤਾ ਜੀ ਨਾ ਡੀਏਪੀ ਮਿਲ ਰਹੀ ਆ, ਤੇ ਇਹ ਵੇਖੋ ਕਿਸਾਨ ਹੁਣ ਕਿੱਥੋਂ ਲਿਆਊਗਾ, ਕਿੱਥੋਂ ਮਹੀਨੇ ਨੂੰ ਇਹ ਫਸਲ ਬੀਜੀ ਜਾਣੀ ਹੈ ਜੀ। ਤੇ ਤਕਰੀਬਨ ਇਹਦਾ ਨੁਕਸਾਨ ਹੀ ਹੋ ਜਾਣਾ ਜੀ, ਕਣਕ ਦਾ ਝਾੜ ਵੀ ਘਟ ਜਾਊਗਾ। ਤੇ ਇਹਦਾ ਸਾਨੂੰ ਬਣਦਾ ਮੁਆਵਜ਼ਾ ਵੀ ਦਿੱਤਾ ਜਾਵੇ ਸਰਕਾਰ ਨੂੰ, ਇਹ ਸਾਡੀ ਬੇਨਤੀ ਹੈ ਜੀ। ਇਹ ਜਿਹੜਾ ਜੀ ਆ ਆਪਣੀ ਰਮੂਲੇ ਵਾਲੀ ਸਬ ਮਾਈਨਰ ਆ, ਇਹ 'ਚ ਤਕਰੀਬਨ ਰਾਤ 12 ਵਜੇ ਪਾੜ ਪਿਆ। ਅਸੀਂ ਕਨਫਰਮ ਮਹਿਕਮੇ ਨੂੰ ਨਾਲ ਦੀ ਨਾਲ ਕੀਤਾ, ਤਕਰੀਬਨ 12 ਘੰਟੇ ਹੋ ਗਏ, ਕੋਈ ਮਹਿਕਮੇ ਨੇ ਸੁਣਵਾਈ ਨਹੀਂ ਕੀਤੀ। ਅਸੀਂ ਖੁਦ ਇਹਨੂੰ ਬੰਨ੍ਹ ਰਹੇ ਹਾਂ ਆਪ, ਠੀਕ ਹੈ ਜੀ। ਤਕਰੀਬਨ ਸਾਡਾ 100 ਕਿੱਲਾ ਇੱਥੋਂ ਨੁਕਸਾਨ ਹੋ ਚੁੱਕਿਆ। ਸੁਖਮੰਦਰ ਸਿੰਘ son of Ranjit Singh, ਇਹਨਾਂ ਦਾ ਹੋ ਗਿਆ ਜੀ 15 ਏਕੜ, ਕੱਲ੍ਹ ਬੀਜੀ ਸੀਗੀ। ਤੇ ਇੱਕ ਸਰਦੂਲ ਸਿੰਘ ਦਾ ਜੀ, ਇਹਨਾਂ ਦੀ ਸੀ 4 ਏਕੜ। ਤੇ ਦੂਸਰੀ ਕਿਹੜੀ ਕਰਮਜੀਤ ਸਿੰਘ ਦੀ ਸੀ, ਉਹਨਾਂ ਦੀ ਪਰਸੋਂ ਬੀਜੀ ਸੀਗੀ, ਉਹਨਾਂ ਦੀ ਹੋ ਗਈ। ਇੱਕ ਦੋ ਘਰ ਹੋਰ ਆਈ ਪਰਾਂ ਗਾਂਹ। ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਜੀ। ਮਹਿਕਮਾ ਹਜੇ ਤੱਕ ਨਹੀਂ ਪਹੁੰਚਿਆ ਜੀ ਸਾਡੇ ਕੋਲੇ ਤੇ ਪਲੀਜ਼।
ਕਿੰਨੇ ਆ ਜੀ ਇਹਨੂੰ ਨਹਿਰ ਨੂੰ ਪਾੜ ਬੰਨ ਰਹੇ ਹੋ ਤੁਸੀਂ?
ਅਸੀਂ ਆਪ ਬੰਨ ਰਹੇ ਹਾਂ ਜੀ, ਦਿਖਾਓ ਤੁਸੀਂ। ਅਸੀਂ ਤਕਰੀਬਨ 20 ਫੁੱਟ ਪਾੜ ਆ ਜੀ ਇਹ ਜਿਹੜਾ ਅਸੀਂ ਆਪ ਬੰਦੇ ਲਿਆ ਕੇ ਬੰਨਿਆ। ਮਹਿਕਮੇ ਵੱਲੋਂ ਕੋਈ ਇੱਥੇ ਮੰਨ ਲਓ ਕਾਰਵਾਈ ਨਹੀਂ ਕੀਤੀ ਗਈ, ਨਾ ਕੋਈ ਅੱਜ ਤੱਕ ਕੋਈ ਮਹਿਕਮੇ ਦਾ ਬੰਦਾ ਪਹੁੰਚਿਆ ਜੀ।
ਜਿਹੜੇ ਰਕਬੇ 'ਚ ਤੁਸੀਂ ਦੱਸਦੇ ਹੋ 100 ਏਕੜ 'ਚ ਜਾਂ ਪਾਣੀ ਗਿਆ, ਉੱਥੇ ਬਜਾਂਦ ਹੋਈ ਸੀ?
ਹਾਂਜੀ, ਤਕਰੀਬਨ ਸਾਰੀ ਬਜਾਂਦ ਹੋਈ ਹੈ ਜੀ, ਇੱਕ ਦੋ ਦਿਨਾਂ ਦੇ ਵਿੱਚ ਵਿੱਚ ਹੀ ਸਾਰੀ ਬਜਾਂਦ ਹੋਈ ਹੈ ਤਕਰੀਬਨ ਇਹ। ਹਾਂਜੀ।
ਜੇ ਮੰਨ ਲਓ ਹੁਣ ਇਹਦੇ ਨਾਲ ਜਿਹੜਾ ਪਾਣੀ ਪੈ ਗਿਆ, ਉਹਦੇ ਨਾਲ ਕੀ ਨੁਕਸਾਨ ਹੁੰਦਾ ਕਿਸਾਨ ਦਾ?
ਇਹ ਨੁਕਸਾਨ ਹੋ ਗਿਆ ਜੀ ਸਾਰਾ, ਤਕਰੀਬਨ ਸਾਰਾ ਏਰੀਆ ਦੁਬਾਰਾ ਬੀਜਣਾ ਪੈਣਾ ਜੀ ਇਹ। ਉੱਤੋਂ ਤੁਹਾਨੂੰ ਪਤਾ ਜੀ ਨਾ ਡੀਏਪੀ ਮਿਲ ਰਹੀ ਆ ਤੇ ਇਹ ਵੇਖੋ ਕਿਸਾਨ ਹੁਣ ਕਿੱਥੋਂ ਲਿਆਊਗਾ, ਕਿੱਥੋਂ ਮਹੀਨੇ ਨੂੰ ਇਹ ਫਸਲ ਬੀਜੀ ਜਾਣੀ ਹੈ ਜੀ। ਤੇ ਤਕਰੀਬਨ ਇਹਦਾ ਨੁਕਸਾਨ ਹੀ ਹੋ ਜਾਣਾ ਜੀ, ਕਣਕ ਦਾ ਝਾੜ ਵੀ ਘਟ ਜਾਊਗਾ ਤੇ ਇਹਦਾ ਸਾਨੂੰ ਬਣਦਾ ਮੁਆਵਜ਼ਾ ਵੀ ਦਿੱਤਾ ਜਾਵੇ ਸਰਕਾਰ ਨੂੰ, ਇਹ ਸਾਡੀ ਬੇਨਤੀ ਹੈ ਜੀ।